ਖਾਸ ਇਸ ਕਰਕੇ ਕਿਉਂਕਿ ਮੰਮੀ ਜੀ ਆਸਟ੍ਰੇਲੀਆ ਤੋਂ ਵਾਪਸ ਆ ਗਏ।
ਤੇ ਵੇਖ ਸਕਦੇ ਆ, ਗਰਮੀ ਵਾਲਾ ਕੰਮ ਔਖਾ ਹੀ ਆ ਤੇ ਅਸੀਂ ਐਂ ਹੀ ਜਾਣਾ ਪੈਣਾ ਵਾ। 100 ਤੇ।
ਗਾਂਹ ਉਹ ਬੁਮਰਾ ਇਹ 100 ਦੇ ਸੱਟ। ਵੇਖ ਲਾ ਅੱਜ ਵੀ ਕਿੰਨੇ ਲੋਕ ਲੈਣ ਆਏ ਆਪਦਿਆਂ ਨੂੰ, ਹਨਾ। ਤੇਰੇ ਨਜ਼ਾਰੇ ਆ, ਝੂਟੇ ਲੈਣ ਦੇ ਹੀ ਤੂੰ ਤਾਂ।
ਇੱਥੋਂ ਆਣ ਕੇ ਮੈਨੂੰ ਝੂਟੇ ਦਵਾਏ ਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਅੱਜ ਦਾ ਵਲੌਗ ਮੇਨ ਖਾਸ ਖਾਸ ਇਸ ਕਰਕੇ ਕਿਉਂਕਿ ਮੰਮੀ ਜੀ ਆਸਟ੍ਰੇਲੀਆ ਤੋਂ ਵਾਪਸ ਆ ਗਏ ਤੇ ਹੁਣ ਆਪਾਂ ਲੈਣ ਚੱਲੇ ਆਂ। ਬਾਈ ਰਵਿੰਦਰ ਆਉਂਦਾ ਮੇਰੇ ਕੋਲ ਤੇ ਅਸੀਂ ਦੋ ਗੱਡੀਆਂ ਲੈ ਕੇ ਜਾਵਾਂਗੇ ਤੇ ਗੱਗੂ ਨੂੰ ਮਸ਼ੀਨ ਕੋਲ ਬਹਾਵਾਂਗੇ, ਕਿਉਂਕਿ ਮਸ਼ੀਨ ਦਾ ਵੀ ਸੀਜ਼ਨ ਬਾਈ ਦਿਨ ਪਰ ਰਾਤ ਹੀ ਚੱਲਣ ਡਿਆ। ਹੁਣ ਦਿਨ ਪਰ ਰਾਤ ਮਸ਼ੀਨ ਚਲਾ ਰਹੇ ਆ ਤੇ ਉਹਦੇ ਕਰਕੇ ਟਾਈਮ ਘੱਟ ਰਹਿ ਗਿਆ ਸਾਡੇ ਕੋਲ। ਹੁਣ ਤੁਸੀਂ ਵੇਖ ਸਕਦੇ ਆ, ਹੁਲੀਆ ਚੰਗੀ ਤਰ੍ਹਾਂ ਚੇਂਜ ਹੋ ਚੁੱਕਾ ਏ। ਤੇ ਬਾਕੀ ਹੁਣ ਚਲੋ ਰਾਹ 'ਚ ਗੱਗੂ ਨੂੰ ਬਹਾਈਏ ਤੇ ਮੰਮੀ ਹੋਣਾਂ ਲੈਣ ਚੱਲੀਏ ਅੰਮ੍ਰਿਤਸਰੋਂ। ਤੇ ਬਾਈ ਰਵਿੰਦਰ ਨੂੰ ਮੈਂ ਉਡੀਕਣ ਡਿਆ ਸੀ, ਬਾਈ ਰਵਿੰਦਰ ਹੁਣ ਆ ਗਿਆ ਤੇ ਮਿਲਦੇ ਨੇ ਤੁਹਾਨੂੰ ਅਗਲੀ ਕਲਿੱਪ 'ਚ।
ਮਸ਼ੀਨ ਚੱਲਣ ਡਈ ਆ ਹੁਣ ਤੇ ਮੇਰੇ ਹਿਸਾਬ ਨਾਲ ਮੋਟੇ ਹੋਣੀ ਆ ਗਏ ਤੇ ਬੂਟਾ ਮੈਨੂੰ ਛੱਡਣ ਆਇਆ ਤੇ ਮੇਰੇ ਫੋਨ ਦੀ ਮੈਮਰੀ ਵੀ ਹੈ ਨਹੀਂ ਸੀ ਤੇ ਬੂਟੇ ਦਾ ਫੋਨ ਲੈ ਚੱਲਾ। ਬੂਟੇ, ਬਹੁਤ ਧੰਨਵਾਦ ਤੇਰਾ।
ਤੇਰਾ ਵੀ।
ਬਹੁਤ ਧੰਨਵਾਦ। ਮੇਰੇ ਹਿਸਾਬ ਨਾਲ ਉਹ ਆ ਗਈਆਂ ਗੱਡੀਆਂ ਨਾ ਤੇ ਆਹ ਆਪਣੀ ਮਸ਼ੀਨ ਚੱਲੀ ਜਾਂਦੀ। ਮੰਮੀ ਜਦੋਂ ਦੀ ਗਈ ਸੀ, ਆਪਾਂ 1.5-2 ਮਹੀਨੇ ਤੋਂ ਮਸ਼ੀਨ ਹੀ ਚਲਾਉਂਦੇ ਆ। ਮੰਮੀ ਦੇ ਜਾਣ ਤੋਂ ਮੰਮੀ ਨੇ ਤਾਂ ਹੁਣ ਵੇਖਣੀ ਮਸ਼ੀਨ ਭਰਾਵਾ, ਮੰਮੀ ਨੇ ਤਾਂ ਵੇਖੀ ਨਹੀਂ ਅਸਲ 'ਚ। ਇਹ ਦਿਨ ਭਰ ਰਾਤ 24 ਘੰਟੇ ਚੱਲਣ ਡਈ ਆ। ਦੋ ਡਰਾਈਵਰ ਆਪਣੇ ਅੱਗੇ, ਇੱਕ ਡਰਾਈਵਰ ਤਾਂ ਚਲੋ ਉਹਦੀ ਛੁੱਟੀ ਹੋ ਗਈ ਆ। ਔਰ ਟਰਾਲੀ ਨਹੀਂ ਵੀਰ ਤੋਂ ਲੱਗਣ ਦੀ, ਲੱਗ ਗਈ ਟਰਾਲੀ ਬੈਗ?
ਲੱਗੇ ਹੀ ਹੁਣ ਗਿਆ, ਘੈਂਟ ਡਰਾਈਵਰ ਗਿਆ ਹੈ ਹੁਣ।
ਹਾਂ, ਮੁੰਡਾ ਉਹ ਘੈਂਟ ਡਰਾਈਵਰ, ਉਹ ਵਾਕਿਆ ਹੀ ਗਿਆ ਇੱਥੇ। ਉਹ ਜੱਟ, ਉਹ ਜਾਂਦੀ ਹੋਈ ਤੇ ਮੋਟੇ ਹੋਣੀ ਮੇਰੇ ਹਿਸਾਬ ਨਾਲ ਸਾਹਮਣੇ ਆਉਂਦੇ ਹੋਏ। ਤੇ ਵੇਖ ਸਕਦੇ ਆ, ਗਰਮੀ ਵਾਲਾ ਕੰਮ ਔਖਾ ਹੀ ਆ ਤੇ ਅਸੀਂ ਐਂ ਹੀ ਜਾਣਾ ਪੈਣਾ ਵਾ। ਓਹੋ, ਅਸੀਂ ਤਾਂ ਦੇਖਣੋਂ ਹੀ ਹਟ ਗਏ ਦੋਵੇਂ। ਓ ਮਾਈ ਗੌਡ, ਇੰਨੇ ਕਾਲੇ। ਓਹੋ, ਆ ਗਏ, ਆ ਗਏ, ਮੋਟੇ ਹੋਣੀ ਆ ਗਏ, ਪੰਜਾਬੀ ਮੁੰਡੇ।
ਐ ਨੌਲੇਜ ਇਕੱਠੀ ਕਰਦੇ ਆਏ ਆ। ਮੈਂ ਸ਼ੋਰ ਨੂੰ ਪੁੱਛਣ ਡਿਆ, ਨੌਲੇਜ ਕਿੰਨੀ ਕੁ ਨੂੰ ਕ੍ਰਿਕਟ ਦੀ? ਗੁਰੂਆ, ਇਹਨੂੰ ਤਾਂ ਨੌਲੇਜ ਹੀ ਬੜੀ ਆ।
ਸਤਿ ਸ੍ਰੀ ਅਕਾਲ। ਉਹ ਪਿੱਛੇ ਆਪਣੇ ਭਾ ਹੋਣੀ ਗੱਡੀ।
ਸਪੀਡ ਤੇ ਤੇਰੇ ਹਿਸਾਬ ਨਾਲ ਬਾਲ ਸੱਟਦਾ ਹੋਊ?
ਕਿੰਨੇ ਦੇ?
ਸਹੀ ਦੱਸ।
ਕਿੰਨੇ?
ਅੰਦਾਜ਼ਾ ਲਾ ਕੇ, ਤੂੰ ਅੰਦਾਜ਼ਾ ਲਾ ਪਹਿਲਾਂ।
100 ਤੇ।
ਹੈਂ?
100 ਤੇ।
ਗਾਂਹ ਉਹ ਬੁਮਰਾ ਇਹ 100 ਦੇ ਸੱਟਣ ਲੱਗ ਪਿਆ ਪੈਂਦੇ ਸੱਟੇ।
50 ਦੇ।
ਨਾ।
ਸ਼ਾਹ ਦੇ ਵੱਢਣ ਡਏ ਅੱਜ ਅਸੀਂ।
ਹੋਰ ਸ਼ਾਹੀ, ਕੀ ਹਾਲ ਚਾਲ?
ਠੀਕ ਆ, ਮਾਹੌਲ ਚੱਲੀ ਜਾਂਦਾ।
ਚੱਲਾ ਕੰਮ?
ਬਸ ਰਹਿ ਗਏ।
ਨਬੇੜ ਹੀ ਦੇਣ ਲੱਗੇ ਆ।
ਨਬੇੜ ਹੀ ਦੇਣ ਲੱਗੇ ਆ।
ਉਹ ਪਿੱਛੇ ਭਾ ਖੜਾ ਤੇ ਚੱਲ ਚਲੀ ਮੋੜ। ਮੋਟਾ ਜਿਹਾ ਆਇਆ ਨਹੀਂ ਗਾ ਨਾ, ਵੇਟਿੰਗ ਚੱਲਣ ਡਈ ਅਜੇ। ਤੇ ਫਲੈਟ ਮੇਰੇ ਹਿਸਾਬ ਨਾਲ ਉੱਤਰ ਚੁੱਕੀ ਆ। ਤੇ ਮੋਟਾ ਕਿੱਥੇ ਆ? ਮੋਟਾ ਆਪਣੇ ਮਗਰ ਮਗਰ ਗੱਡੀ ਲਿਆਉਂਦਾ ਸੀ ਹਨਾ। ਫੌਜੀ ਉਹਨੂੰ ਕਹਿੰਦਾ, "ਚੱਲ ਗਾਂਹ ਭਰਾਵਾ, ਤੂੰ ਇੱਥੋਂ ਨਿਕਲ ਜਾ।" ਇਹ ਨੰਬਰ ਹੀ ਅਸੀਂ ਆਹ ਲਿਖਾਇਆ, ਕਹਿੰਦੇ ਤੁਸੀਂ ਆਹ ਸਕਾਰਪੀਓ ਜਾ ਸਕਦੇ ਹੋ ਓਨਲੀ ਅੰਦਰ। ਪਰ ਮੋਟਾ ਦਿਸਿਆ ਤਾਂ ਹੈ ਨਹੀਂ ਅਜੇ। ਉਹ ਆ ਗਿਆ, ਵੇਖੀਂ ਕਿਵੇਂ ਆਉਂਦਾ। ਦੇਖੋ ਫਰੈਂਡੋ, ਇਹ ਮੋਟਾ ਲੱਭਦਾ, ਦੇਖਦਾ ਤੁਹਾਨੂੰ ਕਿਤੇ? ਅੱਜੂ ਵੀ ਦੇਖ ਗਿਆ ਨਾਲ। ਮੋਟਾ ਨਹੀਂ ਦੇਖਦਾ ਪਿਆ ਅਜੇ। ਵੇਖੀਂ ਕਿਵੇਂ ਆਉਂਦਾ। ਲਾਈਂ ਫੋਨ ਇਹਨੂੰ ਕਿ ਇੱਧਰ ਨੂੰ ਆਇਆ ਭਰਾਵਾ।
ਤੇ ਉਹ ਦੂਜਾ ਉਹਨੂੰ ਮਿਸਤਰੀ ਨੂੰ ਬਹਾ ਲਿਆ ਪ੍ਰੀਤ ਮੋਹਨ ਤੋਂ। ਆਹੋ, ਬਸ ਰੋਟੀ ਖਾਂਦਾ ਹੋਣਾ, ਮੈਂ ਤੈਨੂੰ ਲਾਉਣਾ ਫੋਨ ਤੇ ਉਦੋਂ ਬਹਾ ਲਿਆਇਓ ਤੁਸੀਂ ਰੋਟੀ ਰੂਟੀ। ਉੱਥੇ ਲੈ ਜਾਓ, ਬਾਹਲੀ ਵਧੀਆ ਗੱਲ ਈ।
ਬਿਜ਼ਨਸਮੈਨ ਬੰਦਾ।
ਵੇਖ ਲਾ ਜੁਵੀ, ਕਿੰਨੇ ਲੋਕ ਲੈਣ ਆਏ ਆਪਦਿਆਂ ਨੂੰ ਹਨਾ, ਭੀੜ ਲੱਗੀ ਪਈ ਆ ਵੇਖ ਲਾ। ਜੁਵੀ ਆਪਦੀਆਂ ਭੈਣਾਂ ਨੂੰ ਲੈਣ ਆਏ ਆ, ਅਸੀਂ ਆਪਦੀ ਭੈਣ ਨੂੰ ਲੈਣ ਆਏ ਆ ਤੇ ਨਾਲੇ ਮੰਮੀ ਨੂੰ ਲੈਣ ਆਏ ਆ। ਫਿਰ ਮੁਲਕ ਵੇਖ ਲਓ ਕਿੰਨਾ ਹੀ ਖੜਾ, ਤੌਬਾ ਹੀ ਤੌਬਾ। ਸਾਰੇ ਆਪਦੇ ਕਿਸੇ ਨਾ ਕਿਸੇ ਨੂੰ ਲੈਣ ਆਏ, ਕਿਸੇ ਨਾ ਕਿਸੇ ਨੂੰ ਮਿਲਣ ਆਏ ਆਪਦਿਆਂ ਨੂੰ। ਨਜ਼ਾਰਾ ਤੇ ਹਾਲੇ ਲੋਕ ਨਿਕਲੇ ਨਹੀਂ ਬਾਹਰ ਹਨਾ, ਛੱਡੇ ਨਹੀਂ ਲੋਕ ਹਨਾ। ਉਹ ਵੇਖਿਆ, ਉਹੀ ਗੱਲ, ਧਿਆਨ ਭਟਕਾਤਾ ਮੇਰਾ ਤਾਂ। ਕਿਵੇਂ ਆ? ਉਹ ਗੱਗੂ ਹੋਣੀ ਖੜੇ ਆ, ਮੰਮੀ ਹੋਣੀ ਵਾ। ਤੇਰੇ ਨਜ਼ਾਰੇ ਆ, ਝੂਟੇ ਲੈਂਦੇ ਹੀ ਤੂੰ ਤਾਂ।
ਇੱਥੋਂ ਆਣ ਕੇ ਮੈਨੂੰ ਝੂਟੇ ਦਵਾਏ ਆ।
ਕਿਵੇਂ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਉਹਨੂੰ ਆਵਾਜ਼ ਮਾਰ ਕੇ ਲਿਆ। ਸਤਿ ਸ੍ਰੀ ਅਕਾਲ ਮਿੱਠੀਏ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮੰਮੀ।
ਉਹ ਗੱਗੂ ਨੂੰ ਆਵਾਜ਼ ਮਾਰ ਕੇ ਲਿਆਈ ਬਾਈ। ਜਾ ਇੱਕ ਨਹੀਂ ਹਾਲ। Thank you Shah ji, ਬਹੁਤ ਬਹੁਤ ਮਿਹਰਬਾਨੀ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਸ਼ਾਹ ਜੀ, thank you, ਤੁਸੀਂ ਬਹੁਤ ਰਿਸਪੈਕਟ। ਅੱਛਾ, ਇਹ ਆ ਚੱਕ। ਨਹੀਂ ਨਹੀਂ, ਧੰਨਵਾਦ ਸ਼ਾਹ ਜੀ, ਮਿਹਰਬਾਨੀ। ਨਹੀਂ ਟਿੱਡੀਓ। ਗੱਗੂ ਹੋਣੀ। ਲਓ ਜੀ, ਟਾਕਰੇ ਹੋ ਗਏ ਸਾਰੇ ਟੱਬਰ ਟੱਚ ਦੇ, ਹੈਂ। ਪਹੁੰਚ ਗਏ ਮੈਂ। ਤੁਸੀਂ ਕਿੱਧਰ ਦੀਆਂ ਆਈਆਂ?
ਇੱਧਰੋਂ ਦੀ ਆਈ ਆਂ, ਪਤਾ ਨਹੀਂ।
ਐਂ ਤਾਂ ਕਦੋਂ ਦੇ ਉੱਥੇ ਨਿਗਾਹ ਟਿਕਾ ਕੇ ਬੈਠੇ, ਬਾਰੀ ਜੀ ਰਹੀਆਂ ਵੇਖਣ ਦਾ।
ਸਕੈਨਿੰਗ ਕਰਦੇ ਨਾ, ਦੋ ਤਿੰਨ ਲੈਪਟਾਪ ਆ ਮੇਰੇ ਕੋਲ ਹਨਾ, ਇੰਨਾ ਸਮਾਨ ਵਾਰ-ਵਾਰ, ਉਹ ਘਬਰਾਹਟ, ਮੈਨੂੰ ਤਾਂ ਇੱਕ ਗਰਮੀ।
ਗਰਮੀ। ਹਾਂ ਮੋਟੋ, ਆ ਗਈ ਆ ਤੂੰ?
ਹਾਂ ਵੀ।
ਹੁਣ ਗਰਮੀ ਲੱਗਦੀ ਤੈਨੂੰ?
ਨਵੇਂ ਕੱਪੜੇ ਆ ਲਾ, ਚੱਲਦੇ ਕਿ ਨਹੀਂ ਤੇਰੇ?
ਹੈਂ?
ਚੱਲਦੇ।
ਨਹੀਂ, ਉਹ ਸਾਰਾ ਉਹ ਚ ਹੀ ਲੱਦ ਲੈਣਾ ਆਪਾਂ।
ਕਿਉਂ, ਇਹ ਚ ਵੀ ਸਮਾਨ ਲੱਦਣਾ ਹੀ ਪਊਗਾ?
ਨਹੀਂ ਨਹੀਂ, ਉਹ ਚ ਲੱਦਿਆ ਜਾਣਾ, ਸਾਰਾ ਸਮਾਨ ਰੱਖਿਆ ਜਾਊਗਾ।
ਨਹੀਂ ਲੱਦਿਆ
ਜਾਣਾ। ਆਪਦੇ ਭਰਾਵਾਂ ਭਰਾ ਨੂੰ ਮਿਲ ਗਿਆ।
ਹਾਂ, ਜੱਫੀ ਪਾ ਕੇ।
ਆ ਚਾਚਾ ਵੀ ਆਇਆ ਇੱਧਰ।
ਚਾਚੇ ਨੂੰ ਤਾਂ ਮਿਲ ਗਈਆਂ ਏ।
ਉੱਥੇ ਕਿਹੜਾ?
ਉਹਦਾ ਕੱਦ ਜ਼ਿਆਦਾ ਲੰਮਾ ਨਹੀਂ ਹੋ ਗਿਆ?
ਇਹ ਤਾਂ ਤੇਜ਼ ਬੜੀ ਆ, ਬਹੁਤ ਜ਼ਿਆਦਾ ਤੇਜ਼ ਆ ਇਹ।
ਹਨਾ? ਉਹ ਉੱਡੀ ਆ, ਉਹ ਵੱਡੀ ਸਗੋਂ ਤੇ ਉਹ ਨਿੱਕੀ ਹੁੰਦੀ ਜਾਂਦੀ ਹੌਲੀ ਹੌਲੀ।
ਚਲੋ ਹੁਣ ਕੋਈ ਪਾਣੀ ਪੂਣੀ ਜਵਾਕਾਂ ਨੂੰ ਕੋਈ, ਵਿਚਾਰਿਆਂ ਨੂੰ ਕੋਈ
ਸਮਾਨ ਰੱਖੋ।
ਆ ਫੜੀ।
ਸਾਹ ਸੁੱਕਣ ਡਏ ਸਾਡੇ।
ਨਹੀਂ ਤੇ ਮੈਂ ਦੂਜਾ, ਇੱਕ ਮਿੰਟ ਗੱਲ ਸੁਣੀ, ਆਹ ਸਮਾਨ ਰੇੜ੍ਹ ਕੇ ਅਸੀਂ ਉੱਥੇ ਲੈ ਜਾਈਏ ਜਾਂ ਮੈਂ ਗੱਡੀ ਲੈ ਕੇ ਆਵਾਂ ਇੱਥੇ 2 ਮਿੰਟ ਲਈ?
ਤੂੰ ਇਹ ਸੋਚ ਬਲਕਰਨ, ਇਹਦੇ ਚ ਤਾਂ KFC ਆ, ਅਸੀਂ ਖਾਧਾ ਹੀ ਨਹੀਂ।
ਖਾਧੇ ਨਹੀਂ? ਚਲੋ ਜੀ, ਰੱਖੋ।
ਸਾਰਾ ਕੁਛ ਹੋ ਗਿਆ। ਮੈਂ ਕਿਹਾ ਤੁਹਾਨੂੰ ਦਊਂਗੀ।
ਆ ਉਧਰ ਵੇਖੀ, ਸਲਾਈ ਪੈ ਗਈ, ਲੈ। ਆ ਗਏ ਭੈਣ ਭਰਾ ਤੈਨੂੰ ਲੈ।
ਹਾਏ, ਇੱਥੇ ਵੇਖੀ ਅੰਮ੍ਰਿਤਸਰ ਖੰਡਾ ਲੱਗਾ ਹਨਾ?
ਹਾਂ।
ਦਿੱਲੀ ਨਹੀਂ ਹੈਗਾ ਖੰਡਾ। ਪਤਾ ਲੱਗ ਜਾਂਦਾ ਪੰਜਾਬ 'ਚ ਪਹੁੰਚ ਗਏ ਨਾ। ਇਹੀ ਚੀਜ਼ਾਂ, ਇਹਨਾਂ ਦਾ ਫਰਕ ਪਤਾ ਲੱਗਦਾ।
ਤੇ ਤੁਹਾਨੂੰ ਕਿਹਾ ਸੀ ਆਹ ਸੀਟ ਕੱਢ ਆਇਓ।
ਨਹੀਂ ਕੱਢੀ, ਸਾਨੂੰ ਨਹੀਂ ਪਤਾ, ਅਸੀਂ ਤਾਂ ਸਾਰਾ ਉਹ 'ਚ ਹੀ ਰੱਖ ਲੈਣਾ ਸਮਾਨ।
ਆ ਬੈਗ ਅੱਗੇ ਰੱਖ ਦੇ। ਆ ਵੀ
ਉਹ ਸਾਮਾਨ ਸਾਰਾ ਉਹ 'ਚ ਹੀ ਰੱਖ ਲੈਣਾ ਸੀ ਅਸੀਂ।
ਆ ਲੈ ਜਾ, ਲੈ ਜਾ ਉਧਰ।
ਆਹ ਲੈ ਜਾਓ, ਨਿੱਕਾ ਸਮਾਨ ਲੈ ਜਾਓ, ਵੱਡਾ ਸਮਾਨ ਛੱਡ ਦਿਓ।
ਮੇਰੀ ਸੀਟ ਆਤੀ ਸੀ ਤੇ ਕਮਰੇ ਮੇਰੇ ਬਰਤਨ ਨੇ ਦਿੱਤਾ ਖੁਦ ਘਟਾਈ ਦੀ ਆ।
ਲਾਈ ਜਾਂਦੀ ਸ਼ਿਕਾਇਤਾਂ ਹੈ ਟਾਈਮ ਨਾਲ ਭਰਾ ਨੂੰ। ਬੈਠੀ ਨਹੀਂ, ਬੈਠਣ ਨਹੀਂ ਦਿੱਤਾ ਹੁਣ, ਉਹ ਗੁੱਸੇ ਆ ਤੁਹਾਣੇ ਕਮਣਾ।
ਇਹ ਲੱਤਾਂ ਘਟਾਈ ਜਾਂਦੀ ਸੀ ਮੰਮਾ ਨੇ।
ਅੱਛਾ, ਇਹ ਆਪਦੀਆਂ ਇਹਨੇ ਲੱਤਾਂ ਘਟਾਈਆਂ ਤੇ ਤੂੰ ਨਹੀਂ ਘਟਾਈਆਂ? ਤੇ ਤੇਰੀਆਂ ਲੱਤਾਂ ਕਿਸੇ ਨੇ ਨਹੀਂ ਘਟੀਆਂ, ਤੇਰੀਆਂ ਵੀ ਦੁਖਦੀਆਂ ਹੋਣੀਆਂ ਨਾ। ਚੱਲ ਮੈਂ ਘਰੇ ਕੁੱਟ ਦਿੰਦਾ ਜਾ ਕੇ, ਠੀਕ ਆ? ਤੂੰ ਗੱਡੀ 'ਚ ਬਹਿ।
ਨਹੀਂ, ਮੈਂ ਮੰਮਾ ਤੋਂ ਘਟਾਉਣੀ।
ਮੰਮਾ ਦੀ ਘਟਾਉਣੀਆਂ ਵਾ ਜਿਹਦੀ ਆ।
ਭਾਵੇਂ ਕੱਲ ਨੂੰ ਭਾਵੇਂ ਪਰਸੋਂ, ਪਰ ਮੈਂ ਮੰਮਾ ਤੋਂ ਘਟਾਉਣੀ।
ਹਾਂ ਹਾਂ, ਮੋਟੀ ਖੱਜਲ ਖਵਾਰ ਹੁੰਦੀ ਹੋਈ। ਉਹ ਟੇਚੀਆਂ ਦੇ ਉੱਤੇ ਚੜੇ ਫਿਰਦੇ ਆ। ਆਹ ਪਾਣੀ ਦੀਆਂ ਬੋਤਲਾਂ ਭਾਊ, ਠੀਕ ਆ, ਦੇ ਜਾ, thank you. ਪਾਣੀ ਪੀਓ ਪਾਣੀ। ਮੰਮੀ ਨੇ ਚੁੰਨੀ ਬਦਲ ਲਈ ਆਪਦੀ, ਚੇਂਜ ਕਰ ਲਈ ਆ ਚੁੰਨੀ, ਛਾਉ ਲਾਦਾ ਇਹਨੇ।
ਸ਼ਾਲ ਲਾ ਲਿਆ, ਪਿੱਛੇ ਪਾਏ ਆਏ ਕੋਟੀਆਂ ਟੋਚੀਆਂ ਪਾ ਕੇ।
ਹਾਂ, ਕਿਉਂ ਚੱਕ ਦੀ ਬੋਤਲਾਂ ਸਾਂਭ ਲਈਆਂ ਬਟੂਆਂ ਨੇ, ਹੋ ਗਏ ਸਿੱਧੇ। ਹਾਂਜੀ ਦੋਸਤੋ, ਤੇ ਫਿਰ ਇਹ ਵਲੌਗ ਰਹੇਗਾ ਟੂ ਬੀ ਕੰਟੀਨਿਊ। ਤੇ ਹੁਣ ਮੰਮੀ ਹੋਣੀ ਘਰੇ ਜਾਣਗੇ ਤੇ ਫਿਰ ਘਰੇ welcome ਦਾ ਵਲੌਗ ਵੱਖਰਾ, ਤੇ ਦੂਜਾ ਜਿਹੜੀ ਉਹਨਾਂ ਦੇ ਸਮਾਨ ਦੀ, ਜਿਹੜੇ ਉਹ ਚੀਜ਼ਾਂ ਲਿਆਏ ਉਹਨਾਂ ਦੀ ਅਨਬਾਕਸਿੰਗ ਦਾ ਵਲੌਗ ਵੱਖਰਾ। ਤੇ ਹੁਣ ਇਹ ਲਗਾਤਾਰ ਰੂਟੀਨ ਚ ਵਲੌਗ ਬਣਦੇ ਰਹਿਣਗੇ, ਕਿਉਂਕਿ ਤੁਹਾਨੂੰ ਵੀ ਪਤਾ ਸਾਡਾ ਇੱਕ ਹਿਸਾਬ ਨਾਲ ਟੀਮ ਮੈਂਬਰ ਹੀ ਘੱਟ ਗਿਆ। ਮੰਮੀ ਸਾਡੀ, ਮਤਲਬ ਸਾਡੀ ਪਾਵਰ ਆਫ ਸੋਰਸ ਆਸਟ੍ਰੇਲੀਆ ਹੀ, ਸਾਡੀ ਪਾਵਰ ਆਫ ਸੋਰਸ ਵਾਪਸ ਆ ਚੁੱਕੀ ਹੈ। ਫੇਰ ਸਾਡੇ ਚ ਐਨਰਜੀ ਆ ਚੁੱਕੀ ਹੈ, ਅਸੀਂ ਵਲੌਗ ਫੇਰ ਲਗਾਤਾਰ ਬਣਾਵਾਂਗੇ। ਤੇ ਬਾਕੀ ਆਪਣੀ ਮਸ਼ੀਨ ਦਾ ਸੁੱਖ ਨਾਲ ਸੀਜ਼ਨ ਵੀ ਖਤਮ ਹੋਣ ਵਾਲਾ ਹੀ ਆ, ਰਹਿ ਗਏ 10 ਦਿਨ, 10 ਦਿਨਾਂ ਨੂੰ ਬਾਅਦ ਸੀਜ਼ਨ we of ਹੋ ਜਾਣਾ ਤੇ ਉਦੋਂ ਬਾਅਦ ਆਪਾਂ ਜਮਾਂ ਵਿਹਲੇ ਆ। ਤੇ ਆਹ ਨਿਸ਼ਾਨੀ ਦੂਜਾ ਮਸ਼ੀਨ ਵੱਲੋਂ ਦਿੱਤੀ ਗਈ ਨੇਲ ਪਾਲਿਸ਼ ਪੱਕੀ ਆਪਣੀ ਜਿਹੜੀ ਉਂਗਲੀ ਤੇ ਲਾ ਦਿੱਤੀ ਗਈ ਆ, ਤੇ ਪਹਿਲੇ ਸੀਜ਼ਨ ਦੀ ਨਿਸ਼ਾਨੀ ਮਿਲ ਚੁੱਕੀ ਆਪਾਂ ਨੂੰ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਇਹ ਵਲੌਗ ਆਪਣਾ ਗਾਂਹ ਟੂ ਬੀ ਕੰਟੀਨਿਊ ਹੀ ਰਹਿਣ ਵਾਲਾ ਵਾ, ਤੇ ਬਾਕੀ ਸਾਰਾ ਕੁਝ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਪਤਾ ਲੱਗ ਜੂਗਾ ਵੀ ਮੰਮੀ ਹੋਣੀ ਕੀ ਕੀ ਲੈ ਕੇ ਆਏ ਆ, welcome ਵਾਲਾ ਕਿਵੇਂ ਦਾ ਰਿਹਾ ਇਹਨਾਂ ਦਾ ਪ੍ਰੋਜੈਕਟ। ਬਾਏ ਬਾਏ, ਟਾਟਾ। ਤੇ ਬਾਕੀ ਆਪਣੀਆਂ ਨਿੱਕੀਆਂ ਵੀਡੀਓ ਵੇਖਣੀਆਂ ਹੋਣ ਤੇ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ157 ਤੇ ਸਨੈਪਚੈਟ ਹੈਗੀ sandhuhoni22। ਤੇ ਬਾਏ ਬਾਏ, ਟਾਟਾ।